ਗੁਰੂ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ, ਆਪ ਜੀ ਨੂੰ ਅੱਜ Live ਬਾਬਾ ਜੀ ਦੇ ਦਰਸ਼ਨ ਕਰਵਾਉਣ ਜਾ ਰਿਹਾ ਹਾਂ। News Time world channel ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਬਾਬਾ ਜੀ ਇਹਨਾਂ ਦਿਨਾਂ ਦੇ ਵਿੱਚ ਸਤਸੰਗ ਘਰਾਂ 'ਚ ਵਿਚਰਦੇ ਨੇ, ਸੰਗਤ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ਦੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਸੰਗਤ ਵੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬਾਬਾ ਜੀ ਦੇ ਦਰਸ਼ਨਾਂ ਲਈ ਉਤਾਵਲੇ ਹੁੰਦੀ ਹੈ ਔਰ ਆਰਾਮ ਦੇ ਨਾਲ ਬੈਠੀ ਰਹਿੰਦੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਆਪਣਾ ਅਨੁਸ਼ਾਸਨ ਕਾਇਮ ਰੱਖਣਾ, ਕਿਉਂਕਿ ਅਨੁਸ਼ਾਸਨ ਦੇ ਵਿੱਚ ਹੀ ਬਾਬਾ ਜੀ ਜਿਹੜੇ ਖੁਸ਼ ਹੁੰਦੇ ਨੇ। ਅਨੁਸ਼ਾਸਨ ਵੇਖ ਕੇ ਤਾਂ ਉਸ ਸਤਸੰਗ ਘਰ ਦੇ ਵਿੱਚ ਬਾਬਾ ਜੀ ਬਾਰ-ਬਾਰ ਆਉਂਦੇ ਨੇ ਔਰ ਹਮੇਸ਼ਾ ਕਹਿੰਦੇ ਨੇ ਕਿ ਮੈਨੂੰ ਸਿਰਫ ਤਾਂ ਸਿਰਫ ਅਨੁਸ਼ਾਸਨ ਪਸੰਦ ਹੈ, ਜਿੱਥੇ ਅਨੁਸ਼ਾਸਨ ਹੋਵੇਗਾ ਮੈਂ ਬਾਰ-ਬਾਰ ਉਸ ਸਤਸੰਗ ਘਰ ਦੇ ਵਿੱਚ ਜਾਵਾਂਗਾ। ਸੋ ਬਾਬਾ ਜੀ ਦੀ ਬੜੀ ਅਪਾਰ ਦਇਆ ਮਿਹਰ ਹੈ। ਇਸ ਸਮੇਂ ਤੁਸੀਂ News Time world channel ਦੇ ਉੱਪਰ ਬਾਬਾ ਜੀ ਦੇ Live ਜਿਹੜੇ ਆ ਉਹ ਦਰਸ਼ਨ ਕਰ ਰਹੇ ਹੋ ਔਰ ਸਭ ਤੋਂ ਵੱਡੀ ਗੱਲ ਹੈ ਕਿ ਸੰਗਤ ਜਿਹੜੀ ਹੈ ਉਹ ਪ੍ਰਬੰਧਕਾਂ ਦਾ ਪੂਰੀ ਤਰ੍ਹਾਂ ਸਤਿਕਾਰ ਕਰਦੀ ਹੈ। ਪ੍ਰਬੰਧਕ ਜਿੱਥੇ ਵੀ ਸੰਗਤ ਨੂੰ ਬੈਠਣ ਵਾਸਤੇ ਜਾਂ ਹੋਰ ਇਸ਼ਾਰਾ ਕਰਦੇ ਨੇ, ਪਾਰਕਿੰਗ ਦਾ ਇਸ਼ਾਰਾ ਕਰਦੇ ਨੇ, ਵਾਸ਼ਰੂਮ ਦਾ ਇਸ਼ਾਰਾ ਕਰਦੇ ਨੇ, ਲੰਗਰ ਦਾ ਇਸ਼ ਇਸ਼ਾਰਾ ਕਰਦੇ ਨੇ, ਤਾਂ ਸੰਗਤ ਦੇ ਵੱਲੋਂ ਹੰਡਰਡ ਵਨ ਪਰਸੈਂਟ ਸੇਵਾਦਾਰਾਂ ਨੂੰ ਪਿਆਰ ਅਤੇ ਸਤਿਕਾਰ ਦਿੱਤਾ ਜਾਂਦਾ ਹੈ। ਤੁਸੀਂ ਦੇਖ ਲਓ ਕਿ ਬੇਸ਼ੱਕ ਉਹ ਸਿਕੰਦਰਪੁਰ ਦਾ ਭੰਡਾਰਾ ਹੋਵੇ ਜਾਂ ਪਰੌਰ ਦਾ ਹੋਵੇ ਜਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਭਾਰਤ ਦੇ ਕੋਨੇ ਵਿੱਚ ਕਿਉਂ ਨਾ ਸਤਸੰਗ ਘਰ ਦੇ ਵਿੱਚ ਬਾਬਾ ਜੀ ਦਾ ਭੰਡਾਰਾ ਹੋਵੇ, ਤਾਂ ਸੰਗਤ ਜਿਹੜੀ ਹੈ ਉਹ ਦੇਸ਼ਾਂ ਵਿਦੇਸ਼ਾਂ ਤੋਂ ਵੀ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਸਪੈਸ਼ਲ ਪਹੁੰਚਦੀ ਹੈ। ਔਰ ਜਦੋਂ ਦੇ ਬਾਬਾ ਜੀ ਨੇ ਖੁੱਲ੍ਹੀ ਕਾਰ ਦੇ ਵਿੱਚ ਦਰਸ਼ਨ ਦੇਣਾ ਸ਼ੁਰੂ ਕੀਤਾ ਹੈ, ਸੰਗਤ ਇੱਕਦਮ ਨਿਹਾਲ ਹੋ ਜਾਂਦੀ ਹੈ ਪੂਰਨ ਸੰਤ ਸਤਿਗੁਰ ਦੇ ਦਰਸ਼ਨ ਕਰਕੇ। ਸੋ ਪਿਆਰੀ ਸਤਸੰਗ ਜੀ, ਇਸੇ ਤਰ੍ਹਾਂ ਅਨੁਸ਼ਾਸਨ ਬਣਾਈ ਰੱਖਾਂਗੇ ਤਦ ਸਾਨੂੰ ਬਾਬਾ ਜੀ ਬਾਰ-ਬਾਰ ਦਰਸ਼ਨ ਦੇਣਗੇ, ਸਤਸੰਗ ਘਰਾਂ ਵਿੱਚ ਆਉਣਗੇ। ਔਰ ਬਹੁਤ ਸਾਰੇ ਵੀਰ, ਭੈਣ, ਬੱਚੇ, ਬਜ਼ੁਰਗ ਜਿਹੜੇ ਕਿ ਕਿਸੇ ਨਾ ਕਿਸੇ ਕਾਰਨ ਕਰਕੇ ਮਨ ਵਸ ਹੋ ਕੇ ਉਹ ਨੱਠ ਭੱਜ ਕਰਦੇ ਨੇ, ਤੇ ਬਾਬਾ ਜੀ ਹਮੇਸ਼ਾ ਕਹਿੰਦੇ ਨੇ ਕਿ ਨੱਠ ਭੱਜ ਕਰਨ ਦਾ ਕੋਈ ਫਾਇਦਾ ਨਹੀਂ ਹੈ, ਜਿਸ ਨੂੰ ਦਰਸ਼ਨ ਦੇਣੇ ਆ ਸੱਤ ਸਮੁੰਦਰੋਂ ਪਾਰ ਵੀ ਦਰਸ਼ਨ ਦੇ ਦਿੰਦੇ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਮਨਸ਼ਾ ਜਿਹੜੀ ਹੈ, ਧਾਰਨਾ ਗਲਤ ਹੈ ਕਿ ਅਸੀਂ ਅੱਗੇ ਬੈਠਾਂਗੇ, ਪਿੱਛੇ ਬੈਠਾਂਗੇ, ਬਾਬਾ ਜੀ ਸਾਹਮਣੇ ਨਜ਼ਰ ਪਏਗੀ। ਬਿਲਕੁਲ ਪਏਗੀ, ਲੇਕਿਨ ਬਾਬਾ ਜੀ ਅਥਾਹ ਪਿਆਰ ਵੀ ਵੇਖਦੇ ਨੇ ਕਿ ਇਸ ਦਾ ਭਜਨ ਸਿਮਰਨ ਕਿੰਨਾ ਹੈ, ਇਸ ਦੀ ਇਸ ਦੇ ਉੱਪਰ ਮਤਲਬ ਕਿੰਨੀ ਕੁ ਜਿਹੜੀ ਹੈ ਬਾਬਾ ਜੀ ਦੇ ਨਾਲ ਪਿਆਰ ਅਤੇ ਆਸ ਹੈ, ਇਹ ਸਾਰਾ ਕੁਛ ਬਾਬਾ ਜੀ ਦਾ ਦੇਖਦੇ ਨੇ। ਸੋ ਇਸ ਕਰਕੇ ਜਦੋਂ ਵੀ ਸੰਤ ਸਤਿਗੁਰ ਖੁੱਲੀ ਕਰਸ਼ ਕਾਰ ਦਰਸ਼ਨ ਦਿੰਦੇ ਨੇ ਤਾਂ ਸਾਨੂੰ ਟਿਕ ਟਿਕ ਲਗਾ ਕੇ ਬਾਬਾ ਜੀ ਵੱਲ ਵੇਖਣਾ ਚਾਹੀਦਾ ਹੈ। ਔਰ ਬਾਬਾ ਜੀ ਜ਼ਰੂਰੀ ਨਹੀਂ ਹੈ ਕਿ ਉਹ ਨਾਲ ਖੜੇ ਨਾਲ ਬੈਠਿਆਂ ਨੂੰ ਹੀ ਜ਼ਿਆਦਾ ਦਰਸ਼ਨ ਦਿੰਦੇ ਨੇ। ਉਹਨਾਂ ਦਾ ਪਿਆਰ ਜਿਸ ਵੀ ਆਤਮਾ ਨਾਲ ਹੋਵੇਗਾ, ਜਿਸ ਵੀ ਰੂਹ ਦੇ ਨਾਲ ਪਿਆਰ ਹੋਏਗਾ, ਬਾਬਾ ਜੀ ਦਰਸ਼ਨ ਜਾ ਕੇ ਦੇਣਗੇ। ਸੋ News Time world channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਰੋਜ਼ ਦੀ ਅਪਡੇਟ ਆਪ ਜੀ ਤੱਕ ਪਹੁੰਚਦੀ ਰਹੇਗੀ। ਜੁੜੇ ਰਹੋ News Time world channel ਦੇ ਨਾਲ। ਰਾਧਾ ਸੁਆਮੀ ਜੀ।